ਸ਼ਿਕਾਰੀ ਕਰੋ ਚੈੱਕ, ਪੈਲੀ ਚ ਆਏ ਆਂ ਫੇਰਾ ਮਾਰਨ ਤੇ ਸ਼ਿਕਾਰੀ ਦੋਵੇਂ ਨਾਲ, ਇੱਕ ਅੱਗੇ ਇੱਕ ਆਹ ਵਾ। ਚੱਲ ਤੂੰ ਵੀ। ਆਏ ਤੇ ਸ਼ਿਕਾਰੀ ਦੋਵੇਂ ਆਪਣੇ ਨਾਲ ਆਏ ਆ, ਇੱਕ ਇੱਧਰ ਆ, ਇੱਕ ਉਹ ਫਿਰਨ ਡਿਆ। ਆ ਜਾਓ, ਆ ਜਾਓ, ਚੱਲੀਏ ਘਰ ਨੂੰ। ਚਲੋ ਆ ਜਾਓ, ਤੁਰੇ ਚਲੋ ਨਾਲ ਨਾਲ ਈ। ਇਹਨਾਂ ਨੇ ਜਦੋਂ ਪੈਲੀ ਚ ਆਉਣਾ, ਨਾਲ ਆਉਣਾ ਈ ਆਉਣਾ। ਜਦੋਂ ਆਈ ਦਾ ਪੈਲੀ ਵੱਲ, ਉਦੋਂ ਮਗਰ ਮਗਰ ਹੁੰਦੇ ਆ। ਹੁਣ ਘਰ ਜਾਣਾ, ਹੁਣ ਇਹਨਾਂ ਨੂੰ ਰਾਹ ਪਤਾ ਵਾ। ਚਲੋ ਹੁਣ ਇਹਨਾਂ ਅੱਗੇ ਅੱਗੇ ਹੋਣਾ। ਚੱਲ ਲੰਘ ਜਾ, ਚੱਲ ਗਏ ਅੱਗੇ, ਚੱਲ ਚੱਲ। ਹੋ ਈ ਜਾਂਦਾ। ਬਾਕੀ ਗਰਮੀ ਬਹੁਤ ਜ਼ਿਆਦਾ, ਗਰਮੀ ਵਾਲੇ ਤੇ ਨਾ ਵੱਟ ਈ ਨਿਕਲੇ। ਰੋਜ਼ ਸਵੇਰੇ ਮੀਂਹ ਆਉਂਦਾ ਇੱਕ ਵਾਰੀ ਤੇ ਸ਼ਾਮ ਨੂੰ ਫੇਰ ਉਹੀ ਹਾਲ ਹੁੰਦਾ। ਚੱਲ ਘਰ ਆ ਜਾ। ਬਾਕੀ ਲੈਣ ਆਉਂਦੀ ਮਗਰ ਮਗਰ ਈ। ਚੱਲ ਚੱਲ, ਨਿਕਲ ਜਾ, ਲੰਘ ਜਾ, ਲੰਘ ਜਾ ਤੂੰ ਵੀ। ਚੱਲ।